ਤਾਂ ਇਸੇ ਵਿਚਾਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੈਰਾ ਖਿਡਾਰੀ ਤਰੁਣ ਸ਼ਰਮਾ ਨੂੰ ਸਰਕਾਰੀ ਨੌਕਰੀ ਦਾ ਐਲਾਨ ਕਰ ਦਿੱਤਾ ਗਿਆ। Punjab ਸਰਕਾਰ ਨੇ ਨੌਕਰੀ ਦਿੱਤੀ ਹੈ ਤੇ Living India News ਨੇ ਇਹ ਮੁੱਦਾ ਨਸ਼ਰ ਕੀਤਾ ਸੀ ਤੇ ਤਰੁਣ ਸ਼ਰਮਾ ਦਾ ਮੁੱਦਾ ਚੁੱਕਿਆ ਸੀ। ਤਰੁਣ ਸ਼ਰਮਾ ਅਕਸਰ ਕਹਿੰਦੇ ਨਜ਼ਰ ਆਉਂਦੇ ਸਨ ਕਿ ਅਣਗੌਲਿਆ ਕੀਤਾ ਜਾ ਰਿਹਾ ਉਹਨਾਂ ਨੂੰ। ਪੈਰਾ ਖਿਡਾਰੀ ਨੇ ਤਰੁਣ ਸ਼ਰਮਾ, ਜਿਨ੍ਹਾਂ ਨੂੰ ਸਰਕਾਰੀ ਨੌਕਰੀ ਮਿਲੀ ਹੈ ਤੇ ਤਰੁਣ ਸ਼ਰਮਾ ਨੂੰ ਸਰਕਾਰੀ ਨੌਕਰੀ Punjab ਸਰਕਾਰ ਨੇ ਦਿੱਤੀ ਹੈ। Living India News ਨੇ ਇਹ ਮੁੱਦਾ ਚੁੱਕਿਆ ਸੀ। ਤਰੁਣ ਸ਼ਰਮਾ ਵਾਰ-ਵਾਰ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਮੈਂ ਕਈ ਮੈਡਲ ਲੈ ਕੇ ਆਇਆ, ਪਰ ਮੈਨੂੰ ਸਰਕਾਰ ਅਣਗੌਲਿਆ ਕਰ ਰਹੀ ਹੈ। ਤੇ ਜੋ ਵਿਦੇਸ਼ਾਂ ਦੇ ਵਿੱਚ ਵੀ ਮੈਡਲ ਜਿੱਤੇ ਤਰੁਣ ਸ਼ਰਮਾ ਨੇ, ਆਪਣੀ ਜ਼ਮੀਨ ਗਿਰਵੀ ਰੱਖ ਕੇ ਜਿੱਤੇ ਤੇ ਹਾਲ ਹੀ ਦੇ ਵਿੱਚ ਕਰਨ ਔਜਲਾ ਨੇ ਵੀ ਮਦਦ ਕੀਤੀ ਸੀ ਲੋਨ ਚੁਕਾਉਣ ਦੇ ਵਿੱਚ, ਇਸ ਲਈ ਵੀ ਚਰਚਾ ਵਿੱਚ ਆਏ ਸਨ। ਤਾਂ ਕਾਫੀ ਭਾਵੁਕ ਇੱਥੇ ਤਰੁਣ ਸ਼ਰਮਾ ਨਜ਼ਰ ਆਏ ਤੇ Punjab ਸਰਕਾਰ ਨੇ ਨੌਕਰੀ ਦਾ ਐਲਾਨ ਕਰ ਦਿੱਤਾ ਹੈ। ਹਾਲ ਹੀ ਦੇ ਵਿੱਚ ਤਰੁਣ ਸ਼ਰਮਾ ਨਾਲ Living India News ਨੇ ਖਾਸ ਗੱਲਬਾਤ ਵੀ ਕੀਤੀ ਸੀ। ਤਰੁਣ ਸ਼ਰਮਾ ਦਾ ਮੁੱਦਾ ਚੁੱਕਿਆ ਸੀ। ਪੈਰਾ ਓਲੰਪਿਕ ਵਿੱਚ ਤਰੁਣ ਸ਼ਰਮਾ ਨੇ ਗੋਲਡ ਮੈਡਲ ਜਿੱਤਿਆ ਸੀ। ਇਸ ਤੋਂ ਇਲਾਵਾ ਵੀ ਕਈ ਮੈਡਲ ਜਿੱਤ ਕੇ ਉਹ ਬੀਤੇ ਕੁਝ ਸਮੇਂ ਵਿੱਚ ਸਾਹਮਣੇ ਆਏ ਸਨ। ਇਹ ਵੀ ਦੇਖਿਆ ਗਿਆ ਸੀ ਹਾਲ ਹੀ ਦੇ ਵਿੱਚ ਪ੍ਰਦਰਸ਼ਨ ਕਰਦੇ ਹੋਏ ਡੀਸੀ ਆਫਿਸ ਦੇ ਬਾਹਰ ਬੂਟ ਪਾਲਿਸ਼ ਕਰਦੇ ਹੋਏ ਵੀ ਨਜ਼ਰ ਆਏ ਸੀ। ਤਾਂ ਪੈਰਾ ਓਲੰਪਿਕ ਵਿੱਚ ਤਰੁਣ ਸ਼ਰਮਾ ਨੇ ਗੋਲਡ ਮੈਡਲ ਜਿੱਤਿਆ ਸੀ। ਹੁਣ ਸਰਕਾਰੀ ਨੌਕਰੀ ਤਰੁਣ ਸ਼ਰਮਾ ਨੂੰ ਮਿਲੀ ਹੈ। ਤਰੁਣ ਸ਼ਰਮਾ ਨੇ Living India News ਦਾ ਧੰਨਵਾਦ ਵੀ ਕੀਤਾ ਹੈ। ਇਸ ਦੇ ਨਾਲ ਧੰਨਵਾਦ ਕਰਦੇ ਹੋਏ ਵੀ ਨਜ਼ਰ ਆਏ ਨੇ।
ਮੈਂ ਦਿਲੋਂ ਧੰਨਵਾਦ ਕਰਦਾ ਈਸ਼ਰ ਬਾਈ ਜੀ ਦਾ ਕਿ ਇਹਨਾਂ ਨੇ ਐਫਰਟ ਕਰੇ, ਇੱਕ ਮੈਨੂੰ ਮਤਲਬ ਇੱਕ ਦਰਦ ਸਮਝਿਆ ਮੇਰਾ, ਤੋਂ ਦਿਲੋਂ ਸ਼ੁਕਰੀਆ ਤੁਹਾਡਾ ਕਿ ਤੁਹਾਡੇ ਕਰਕੇ ਅੱਜ।
ਬਰਫੀ ਖਿਲਾ ਯਾਰ, ਹੁਣ ਤਾਂ ਮਿਲ ਗਈ ਆ, ਹੁਣ ਕਾਹਨੂੰ ਰੋਣਾ।
ਸਰਕਾਰੀ ਨੌਕਰੀ ਮਿਲ ਗਈ ਹੈ। ਪੈਰਾਲੰਪਿਕ ਖਿਡਾਰੀ ਵਿੱਚ ਤਰੁਣ ਸ਼ਰਮਾ ਨੇ ਗੋਲਡ ਮੈਡਲ ਜਿੱਤਿਆ ਸੀ। ਕਈ ਮੈਡਲ ਲੈ ਕੇ ਆ ਚੁੱਕੇ ਨੇ ਤਰੁਣ ਸ਼ਰਮਾ, ਪਰ ਸਰਕਾਰ ਦੇ ਅਣਦੇਖੀ ਦਾ ਸ਼ਿਕਾਰ ਹੋ ਰਹੇ ਸਨ। ਕਾਫੀ ਸ਼ਿਕਾਇਤਾਂ ਵੀ ਨਜ਼ਰ ਆਈਆਂ ਸਨ ਤੇ ਜਦੋਂ ਵਿਦੇਸ਼ ਵਿੱਚ ਜਦੋਂ ਕਿਸੇ ਹਿੱਸਾ ਲੈਣ ਜਾਂਦੇ ਸੀ ਕਿਸੇ ਖੇਡ ਦੇ ਵਿੱਚ ਤਾਂ ਜ਼ਮੀਨ ਗਿਰਵੀ ਰੱਖ ਕੇ, ਕਿਉਂਕਿ ਖਰਚਾ ਵੱਡੇ ਪੱਧਰ ਤੇ ਜੋ ਹੁੰਦਾ ਸੀ ਉਹ ਆਪ ਹੀ ਚੁੱਕਿਆ ਤਰੁਣ ਸ਼ਰਮਾ ਨੇ। ਹੁਣ ਸਰਕਾਰੀ ਨੌਕਰੀ ਦਾ ਐਲਾਨ ਕਰ ਦਿੱਤਾ ਗਿਆ। Punjab ਸਰਕਾਰ ਵੱਲੋਂ ਸਰਕਾਰੀ ਨੌਕਰੀ ਦਾ ਐਲਾਨ ਕੀਤਾ ਗਿਆ ਹੈ ਪੈਰਾਲੰਪਿਕ ਖਿਡਾਰੀ ਤਰੁਣ ਸ਼ਰਮਾ ਦੇ ਲਈ। ਤਾਂ Living India News ਨੇ ਵੀ ਤਰੁਣ ਸ਼ਰਮਾ ਦਾ ਮੁੱਦਾ ਚੁੱਕਿਆ ਸੀ। ਖਾਸ ਗੱਲਬਾਤ ਤਰੁਣ ਸ਼ਰਮਾ ਨਾਲ ਕੀਤੀ ਗਈ ਸੀ। ਪੈਰਾਲੰਪਿਕ ਵਿੱਚ ਦੇਖਿਆ ਗਿਆ ਸੀ ਕਿ ਤਰੁਣ ਸ਼ਰਮਾ ਨੇ ਤਗਮੇ ਹਾਸਲ ਕੀਤੇ ਤਾਂ ਤਰੁਣ ਸ਼ਰਮਾ ਕਾਫੀ ਭਾਵੁਕ ਵੀ ਉਸ ਸਮੇਂ ਵੀ ਨਜ਼ਰ ਆਏ ਸੀ ਕਿ ਬੇਸ਼ੱਕ ਮੈਂ ਜਿੰਨੇ ਮਰਜ਼ੀ ਮੈਡਲ ਲੈ ਕੇ ਆਵਾਂ, ਪਰ ਮੈਂ ਅਣਦੇਖੀ ਦਾ ਸ਼ਿਕਾਰ ਹੋ ਰਿਹਾ, ਕਿਸੇ ਤਰ੍ਹਾਂ ਦਾ ਕੋਈ ਕਦਮ ਸਰਕਾਰ ਵੱਲੋਂ ਨਹੀਂ ਚੁੱਕਿਆ ਜਾ ਰਿਹਾ ਤੇ ਹੁਣ ਸਰਕਾਰੀ ਨੌਕਰੀ ਦਾ ਐਲਾਨ ਹੋਇਆ ਤਰੁਣ ਸ਼ਰਮਾ ਦੇ ਲਈ। ਤਾਂ ਪੈਰਾ ਓਲੰਪਿਕ ਖਿਡਾਰੀ ਤਰੁਣ ਸ਼ਰਮਾ ਨੂੰ ਸਰਕਾਰੀ ਨੌਕਰੀ ਹੁਣ ਮਿਲ ਗਈ ਹੈ। Punjab ਸਰਕਾਰ ਨੇ ਹੁਣ ਨੌਕਰੀ ਦਿੱਤੀ ਹੈ। Living india news ਨੇ ਵੀ ਇਹ ਮੁੱਦਾ ਚੁੱਕਿਆ ਸੀ ਕਿ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਕਿਵੇਂ ਕਈ ਖਿਡਾਰੀ ਹੋ ਰਹੇ ਨੇ। ਬੇਸ਼ੱਕ ਮੈਡਲਸ ਲੈ ਕੇ ਆ ਰਹੇ ਨੇ, ਪਰ ਇੱਥੇ ਨਾ ਹੀ ਖਰਚੇ ਦੇ ਲਈ ਪੁੱਛਿਆ ਜਾਂਦਾ, ਜਿਸ ਤਰ੍ਹਾਂ ਦਾ ਖਰਚਾ ਇਸ ਤਰ੍ਹਾਂ ਦੀ ਜਦੋਂ ਗੇਮਸ ਵਿੱਚ ਪਾਰਟ ਲੈਂਦੇ ਆ ਆਉਣ ਜਾਣ ਦਾ ਤੇ ਕਈ ਹੋਰ ਟ੍ਰੇਨਿੰਗ ਦੇ ਲਈ ਖਾਸ ਤੌਰ ਤੇ, ਕਿਉਂਕਿ ਬਚਪਨ ਦੇ ਵਿੱਚ ਹੀ ਤਿਆਰ ਹੋ ਜਾਂਦਾ ਹੈ ਬੱਚਾ।